ਰਣਜੀਤ ਐਵਨਿਊ ਅੰਮ੍ਰਿਤਸਰ ਵਿਖੇ ਟਿਓਲੋਜੀ ਕੈਫੇ ਦੇ ਉਦਘਾਟਨ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਰਿਬਨ ਕੱਟ ਕੇ ਕੈਫੇ ਦਾ ਉਦਘਾਟਨ ਕੀਤਾ। ਕੈਫੇ ਦੇ ਮਾਲਕ ਲੋਕੇਸ਼ ਅਤੇ ਪਰਿਵਾਰ ਨੂੰ ਇਸ ਦੀ ਸ਼ੁਰੂਆਤ ਲਈ ਦਿਲੋਂ ਸ਼ੁਭਕਾਮਨਾਵਾਂ ਦਿੱਤੀਆਂ। ਇਸ ਮੌਕੇ ਮਾਧਵ ਚੋਪੜਾ ਨੇ ਆਖਿਆ ਕਿ ਇੰਦੌਰ ਦੀ ਚੇਨ ਹੈ ਅਤੇ ਅੰਮ੍ਰਿਤਸਰ ਨਿਵਾਸੀਆਂ ਨੂੰ ਵੱਖਰਾ ਹੀ ਇੱਥੇ ਖਾਣ ਪੀਣ ਨੂੰ ਮਿਲੇਗਾ।
ਜਿਹੜਾ ਟ੍ਰੈਂਡ ਹੀ ਇਹੋ ਆ, ਯੂਥ ਖਾਸ ਕਰਕੇ ਸਾਡੀ ਜਿਹੜੀ ਆ, ਉਹ ਕੈਫੇ 'ਚ ਆਣ ਕੇ, ਕੋਈ ਵੀ ਮੀਟਿੰਗ ਹੁੰਦੀ ਆ, ਕੈਫੇ 'ਚ ਆਣ ਕੇ ਕਰਦੇ ਨੇ। ਸੋ ਅੱਜ ਲੋੜ ਦੇ ਮੁਤਾਬਕ ਰਣਜੀਤ ਐਵਨਿਊ ਅੱਗੇ ਵੀ ਕਾਫੀ ਕੈਫੇ ਹੈਗੇ ਨੇ, ਹੁਣ ਅੱਜ ਨਵੇਂ ਇੱਕ ਦੀ ਸ਼ੁਰੂਆਤ ਹੋਈ ਆ, ਚੰਗਾ ਬ੍ਰਾਂਡ ਆ। ਸੋ ਪ੍ਰਮਾਤਮਾ ਕਰੇ ਇਹ ਤਰੱਕੀ ਕਰਨ, ਖੁਸ਼ੀਆਂ ਮਾਣਨ। ਸਾਰੇ ਹੀ ਇਹਨਾਂ ਦੇ ਜਿਹੜੇ ਦੋਸਤ ਨੇ, ਫਰੈਂਡ ਨੇ, ਸੋ ਸਾਰੇ ਹੀ ਇਹ ਤਗੜੇ ਨੇ, ਚੰਗੇ ਨੇ, ਕੰਮ ਕਰਨ ਵਾਲੇ ਨੇ। ਇਹਨਾਂ ਦੀ ਜਜ਼ਬਾ ਹੈ, ਇਹ ਮਿਹਨਤ ਕਰਨਗੇ, ਮਿਹਨਤ ਹੀ ਰੰਗ ਲਿਆਏਗੀ। ਸੋ ਇਹ ਸ਼ਹਿਰ ਨੂੰ ਇਹਨਾਂ ਇੱਕ ਗਿਫਟ ਦਿੱਤਾ ਬਹੁਤ ਵਧੀਆ, ਸੋ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ।
ਇਹ ਅਸੀਂ ਇੰਦੌਰ ਦੀ ਚੇਨ ਲਿਆਂਦੀ ਹੈ, ਜਿਹੜਾ ਸਪੈਸ਼ਲਿਟੀ ਹੈ ਟੀ, ਕੌਫੀਜ਼ ਐਂਡ ਸਨੈਕਸ। ਇਹਨਾਂ ਦਾ ਇੱਕ ਵਾਰੀ ਟੇਸਟ ਕਰੋ, ਇਹਨਾਂ ਦਾ ਡਿਫਰੈਂਟ ਟੇਸਟ ਹੈ ਜਿਹੜਾ ਅੱਜ ਤੱਕ ਅੰਮ੍ਰਿਤਸਰ ਨੇ ਐਕਸਪੀਰੀਅੰਸ ਨਹੀਂ ਕੀਤਾ। ਇੱਥੇ ਤੁਹਾਨੂੰ ਵੱਖਰੀ ਵੱਖਰੀ ਚੀਜ਼ਾਂ, ਜਿਹੜਾ ਕੋਈ ਇੰਦੌਰ ਦਾ ਹੋਏਗਾ ਤੇ ਅਸੀਂ ਪੰਜਾਬੀ ਨੂੰ ਬਲੈਂਡ ਕਰਕੇ ਇੱਕ ਨਵੀਂ ਚੀਜ਼ ਪੇਸ਼ ਕੀਤੀ ਹੈ।